ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਹੜੇ ਭੈਣ ਭਰਾਵਾਂ ਨੂੰ ਸਰੀਰ 'ਚ ਦੇ ਵਿੱਚ ਇਨਫੈਕਸ਼ਨ ਜਾਂ ਸਰੀਰਕ ਅਲਰਜੀ ਹੋਵੇ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਇਹਦੇ ਵਿੱਚ ਆਪਾਂ ਨੇ ਹਰਿਦਰਾ ਖੰਡ, ਯਾਨੀ ਕਿ ਹਲਦੀ, ਇਹ ਆਪਾਂ ਨੂੰ ਪੰਸਾਰੀਆਂ ਦੀ ਦੁਕਾਨਾਂ ਤੋਂ ਮਿਲ ਜੂਗੀ। ਨਹੀਂ ਆਪਾਂ ਨੇ ਲੈਣੀ ਆ ਉਹਦੇ ਵਾਲੀ, ਮਤਲਬ ਕਿ ਗੰਢੀਆਂ ਵਾਲੀ ਜਿਹਨੂੰ ਬੋਲਿਆ ਜਾਂਦਾ। ਇੱਕ ਆਪਾਂ ਨੇ ਲੈਣਾ ਐਲੋਵੇਰਾ, ਇੱਕ ਆਪਾਂ ਨੇ ਲੈਣਾ ਨਿੰਮ। ਸਾਰੀਆਂ ਚੀਜ਼ਾਂ ਨੂੰ ਦਾ ਕਾੜਾ ਬਣਾ ਕੇ ਪੀ ਲਵੇ ਸਵੇਰੇ ਖਾਲੀ ਪੇਟ। ਇਹਦੇ ਨਾਲ ਜਿਹੜੀ ਸਰੀਰ ਦੇ ਅੰਦਰ ਇਨਫੈਕਸ਼ਨ ਹੁੰਦੀ ਆ, ਉਹ ਦਿਨਾਂ 'ਚ ਹੀ ਖਤਮ ਹੋ ਜੂਗੀ। ਅਤੇ ਜੇਕਰ ਆਮਲਾ ਅਤੇ ਹਰੜ ਦਾ ਪ੍ਰਯੋਗ ਵੀ ਨਾਲ ਕਰਦੇ ਹਾਂ ਤਾਂ ਸਭ ਤੋਂ ਬੈਟਰ ਗੱਲ ਆ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਆ ਕਰੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।